ਕਿਸੇ ਨੇ ਬੜਾ ਖੂਬ ਲਿਖਿਆ ਹੈ ਕਿ ਚਿੜੀਆਂ ਦੇ ਪਿੰਜਰਿਆਂ 'ਚ ਕਦੇ ਬਾਜ ਨਹੀਂ ਰਹਿੰਦੇ, ਚਿੜੀਆਂ ਦੇ ਪਿੰਜਰਿਆਂ 'ਚ ਕਦੇ ਬਾਜ ਨਹੀਂ ਰਹਿੰਦੇ, ਬੁਜ਼ਦਿਲ ਲੋਕਾਂ ਦੇ ਸਿਰਾਂ ਤੇ ਕਦੇ ਤਾਜ ਨਹੀਂ ਰਹਿੰਦੇ। ਜਿਨ੍ਹਾਂ ਕੌਮਾਂ ਨੂੰ ਸਿਰ ਝੁਕਾ ਕੇ ਚੱਲਣ ਦੀ ਆਦਤ ਪੈ ਜੇ, ਉਹਨਾਂ ਕੌਮਾਂ ਦੇ ਹੱਥਾਂ 'ਚ ਕਦੇ ਰਾਜ ਨਹੀਂ ਰਹਿੰਦੇ, ਉਹਨਾਂ ਕੌਮਾਂ ਦੇ ਹੱਥਾਂ 'ਚ ਕਦੇ ਰਾਜ ਨਹੀਂ ਰਹਿੰਦੇ। ਖਾਲਸਾ ਜੀ, ਅੱਜ ਜਿਹੜੇ ਇਸ ਜ਼ੁਲਮ ਦੇ ਖਿਲਾਫ, ਇਸ ਹਕੂਮਤ ਦੇ ਖਿਲਾਫ, ਇਸ ਗੁੰਡਾਗਰਦੀ ਦੇ ਖਿਲਾਫ ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਤੇ ਜ਼ੁਲਮ ਦੇ ਮੂਹਰੇ ਆਪਦੀ ਹਿੱਕ ਡਾਹ ਕੇ ਲੜਨ ਦੇ ਲਈ ਆਏ ਹੋ, ਮੈਂ ਇੱਕ ਜੈਕਾਰਾ ਛੱਡੂੰਗਾ, ਜੈਕਾਰੇ ਦਾ ਜਵਾਬ ਜੈਕਾਰੇ ਨਾਲ ਦਿਓ, ਤਾਂ ਕਿ ਜਿਹੜਾ ਇਹ ਪ੍ਰਸ਼ਾਸਨ ਹੈ, ਇਹਨਾਂ ਨੂੰ ਪਤਾ ਲੱਗ ਜੇ ਕਿ ਇਹਨਾਂ ਦਾ ਹੌਸਲਾ ਜਿਹੜਾ ਹੈ ਉਹ ਬੁਲੰਦ ਹੈ, ਸਾਡੇ ਨਾਲ ਜਿਹੜੀ ਹੈ ਲੜਾਈ ਲੜਨ ਦੇ ਲਈ ਪੂਰਾ ਕਮਰ ਕੱਸਾ ਕਰਕੇ ਆਏ ਹੈ। ਬੋਲੇ ਸੋ ਨਿਹਾਲ। ਖਾਲਸਾ ਜੀ, ਇੱਥੇ ਗੱਲਾਂ ਚੱਲ ਰਹੀਆਂ ਸੀ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਇਹ ਫੜ ਨਹੀਂ ਰਿਹਾ, ਇਹ ਜਿਹੜਾ ਉਹਨਾਂ ਨੂੰ ਬਚਾ ਰਿਹਾ। ਮੈਂ ਇੱਕ ਛੋਟੀ ਜਿਹੀ ਕਹਾਣੀ ਸੁਣਾ ਕੇ, ਇੱਕ ਕਿਸੇ ਨੇ ਬੜੀ ਸੋਹਣਾ ਲਿਖਿਆ ਹੈ ਤੇ ਬੜਾ ਇੱਕ ਹਾਸੇ ਵਾਲੀ ਗੱਲ ਲਿਖੀ ਹੈ, ਉਹ ਬੋਲ ਕੇ ਮੈਂ ਜਿਹੜੀ ਹੈ ਉਹ ਫਤਿਹ ਬੁਲਾਵਾਂਗਾ। ਇੱਕ ਵਾਰ ਦੀ ਗੱਲ ਹੈ, ਇੱਕ ਵਾਰ ਦੀ ਗੱਲ ਹੈ, ਸਾਰੇ ਮੁਲਕ ਦੀ ਜਿਹੜੀ ਹੈ ਉਹ ਪੁਲਿਸ ਦਾ ਜਿਹੜਾ ਮੁਕਾਬਲਾ ਕਰਾਇਆ ਗਿਆ। ਮੁਕਾਬਲਾ ਕਰਾਇਆ ਗਿਆ ਵੀ ਵੇਹਨੇ ਆਂ ਕਿਹੜੇ ਦੇਸ਼ ਦੀ ਪੁਲਿਸ ਸਭ ਤੋਂ ਤਕੜੀ ਹੈ। ਉੱਥੇ ਅਮਰੀਕਾ ਦੀ ਪੁਲਿਸ ਵੀ ਬੁਲਾਈ, ਸਾਰੀਆਂ ਪੁਲਿਸਾਂ ਬੁਲਾਈਆਂ, ਤੇ ਜਿਹੜਾ ਆ ਭਾਰਤ ਹੈ, ਭਾਰਤ ਨੇ ਕਿਹਾ ਵੀ ਅਸੀਂ ਪੰਜਾਬ ਪੁਲਿਸ ਨੂੰ ਭਾਰਤ ਦੀ ਨੁਮਾਇੰਦਗੀ ਕਰਨ ਵਾਸਤੇ ਭੇਜਦੇ ਹਾਂ। ਤੇ ਉਹ ਅਫਰੀਕਾ ਦੇ ਵਿੱਚ ਉਹ ਮੁਕਾਬਲਾ ਕਰਾਤਾ ਤੇ ਉੱਥੇ ਲਿਜਾ ਕੇ ਉਹ ਕਹਿੰਦੇ ਵੀ ਅਸੀਂ ਸਾਰਿਆਂ ਨਾਲੋਂ ਤਕੜੀ ਉਹ ਪੁਲਿਸ ਮੰਨਾਂਗੇ ਜਿਹੜੀ ਸਾਰਿਆਂ ਨਾਲੋਂ ਪਹਿਲਾਂ ਸ਼ੇਰ ਨੂੰ ਫੜ ਕੇ ਲੈ ਕੇ ਆਊਗੀ। ਪਹਿਲਾਂ ਜਾ ਵੜੇ ਅਮਰੀਕਾ ਵਾਲੇ, ਉਹ ਲਿਆਏ 5 ਦਿਨਾਂ ਬਾਅਦ ਸ਼ੇਰ ਫੜ ਕੇ। ਫੇਰ ਜਾ ਵੜੇ ਕੈਨੇਡਾ ਵਾਲੇ, ਉਹ 4 ਦਿਨਾਂ ਬਾਅਦ ਲਿਆਏ। ਫੇਰ ਰੂਸ ਵਾਲੇ ਜਾ ਵੜੇ, ਫੇਰ ਚੀਨ ਵਾਲੇ ਜਾ ਵੜੇ, ਉਹ ਇੱਕ ਦਿਨ ਚ ਫੜ ਲਿਆਏ ਸ਼ੇਰ ਨੂੰ। ਫੇਰ ਸਾਡੇ ਵਾਲੀ ਪੰਜਾਬ ਪੁਲਿਸ ਜਾ ਵੜੀ ਤੇ ਇਹ ਮਾਂ ਦੇ ਸ਼ੇਰ 2 ਕੁ ਘੰਟਿਆਂ ਬਾਅਦ ਗਧਾ ਫੜ ਲਿਆਏ। ਤੇ ਗਧਾ ਫੜ ਲਿਆਏ, ਜਦੋਂ ਗਧੇ ਨੂੰ ਲੈ ਆਏ ਤੇ ਗਧਾ ਝੱਗੋ ਝੱਗ ਤੇ ਲਿੱਦੋ ਲਿੱਦ ਹੋਇਆ ਹੋਵੇ, ਤੇ ਉਹਨਾਂ ਨੂੰ ਲਿਆ ਕੇ ਕਹਿੰਦੇ ਜੀ, ਆਹ ਲਓ, ਫੜ ਲਓ ਸ਼ੇਰ ਤੁਹਾਡਾ। ਉਹ ਗੋਰੇ ਇੱਕ ਦੂਜੇ ਦੇ ਮੂੰਹ ਕੰਨੀ ਝਾਕਣ ਵੀ ਪਤੰਦਰੋ, ਤੁਹਾਨੂੰ ਸ਼ੇਰ ਫੜਨ ਨੂੰ ਕਿਹਾ ਸੀ, ਵੀ ਤੁਸੀਂ ਤਾਂ ਗਧਾ ਫੜ ਲਿਆਏ। ਉਹਦੇ ਵਿੱਚ ਕੋਈ ਚੰਨੀ ਵਰਗਾ ਭਰਾ ਸੀ, ਉਹ ਕਹਿੰਦਾ, ਜਨਾਬ, ਕਿਆ ਗੱਲ ਕਰਦੇ ਜੇ, ਇਹਨੂੰ ਪੁੱਛੋ ਤਾਂ ਸਹੀ ਇਹ ਕੌਣ ਹੈ। ਉਹ ਗਧੇ ਨੂੰ ਕਹਿੰਦੇ, ਭਾਈ ਤੂੰ ਕੌਣ ਹੈ? ਉਹ ਕਹਿੰਦਾ, ਮੈਂ ਸ਼ੇਰ। ਚੰਗਾ ਘੋਟਾ ਘਾਟਾ ਫੇਰ ਕੇ ਲਿਆਏ ਸੀ ਬਾਈ ਉਹਦੇ। ਜਿਹੜੀ ਪੁਲਿਸ ਗਧੇ ਦੇ ਮੂੰਹੋਂ ਕਢਾ ਸਕਦੀ ਆ ਕਿ ਮੈਂ ਸ਼ੇਰ ਆ, ਆ ਜਿਹੜੇ ਲੱਕੜ ਬੱਗੇ ਫਿਰਦੇ ਆ, ਇਹ ਫੜ ਕੇ ਪੁੱਠੇ ਟੰਗਣੇ ਇਹਨਾਂ ਲਈ ਕੋਈ ਵੱਡੀ ਗੱਲ ਨਹੀਂ। ਖਾਲਸਾ ਜੀ, ਅਸੀਂ ਪੁਲਿਸ ਪ੍ਰਸ਼ਾਸਨ ਦੇ ਨਾਲ, ਦੇਖੋ, ਇਹ ਸਾਡੇ ਤੇ ਜ਼ੁਲਮ ਕਰਦੇ ਆ, ਅਸਲ 'ਚ ਸਾਡੇ ਤੇ ਜ਼ੁਲਮ ਕਰਾ ਕੌਣ ਰਿਹਾ, ਇਸ ਗੱਲ ਨੂੰ ਸਮਝੋ। ਇਹ ਮਸ਼ੀਨਰੀ ਹੈ। ਇੱਥੇ ਜਦੋਂ ਬਾਦਲ ਬੈਠੇ ਸੀ, ਉਦੋਂ ਵੀ ਇਹ ਮਸ਼ੀਨਰੀ ਉਹਨਾਂ ਲਈ ਕੰਮ ਕਰਦੀ ਸੀ। ਜਦੋਂ ਕੈਪਟਨ ਹੁੰਦਾ ਸੀ, ਉਦੋਂ ਵੀ ਇਹ ਮਸ਼ੀਨਰੀ ਕੰਮ ਕਰਦੀ ਸੀ। ਜਦੋਂ ਇੱਥੇ ਬੇਅੰਤ ਸਿੰਘ ਹੁੰਦਾ ਸੀ, ਉਦੋਂ ਵੀ ਇਹ ਮਸ਼ੀਨਰੀ ਕੰਮ ਕਰਦੀ ਸੀ। ਅਸੀਂ ਪੰਜਾਬ ਦੇ ਲੋਕਾਂ ਨੇ ਜਿਹੜੇ ਇਸ ਮਸ਼ੀਨਰੀ ਨੂੰ ਚਲਾਉਂਦੇ ਆ, ਉਹਨਾਂ ਦਾ ਤਖਤਾ ਪਲਟ ਕਰਕੇ ਆਪਦਾ ਇੱਕ ਸਿੱਖ, ਇੱਕ ਪੰਥ ਨੂੰ ਪਿਆਰ ਕਰਨ ਵਾਲਾ, ਇੱਕ ਪੰਜਾਬ ਨੂੰ ਪਿਆਰ ਕਰਨ ਵਾਲਾ ਬੰਦਾ ਉੱਥੇ ਬਿਠਾ ਦਿਓ। ਇਹ ਲੱਕੜ ਬੱਗੇ ਜਿਹੜੇ ਇੱਕੀ ਦੁੱਕੀ ਫਿਰਦੇ ਆ, ਇਹਨਾਂ ਨੇ ਕਿਸੇ ਨੇ ਸਾਹ ਨਹੀਂ ਕੱਢਿਆ ਕਰਨਾ। ਅੱਜ ਮੇਰੀ ਗੱਲ ਯਾਦ ਰੱਖਿਓ। ਮੈਂ ਇੱਕ ਆਖਰੀ ਗੱਲ ਕਹਿ ਕੇ ਮੈਂ ਤੁਹਾਨੂੰ ਸਾਰਿਆਂ ਤੋਂ ਆਗਿਆ ਲਊਂਗਾ। ਇੱਕ ਸਾਡੇ ਲੋਕ ਗੱਲਾਂ ਕਰਦੇ ਆ, ਉਹ ਕਹਿੰਦੇ ਆ ਸੈਂਟਰ ਦੇ ਬਿਨਾਂ ਅਸੀਂ ਚੱਲ ਨਹੀਂ ਸਕਦੇ। ਜਿਹੜੇ ਖੁੰਢਾਂ ਤੇ ਬੈਠੇ ਹੁੰਦੇ ਆ, ਇੱਕ ਹੁੰਦੇ ਆ ਰਜਾਈਆਂ 'ਚ ਪਏ ਵਿਦਵਾਨ, ਉਹ ਕਹਿੰਦੇ ਆ ਅਸੀਂ ਸੈਂਟਰ ਤੋਂ ਬਿਨਾਂ ਨਹੀਂ ਚੱਲ ਸਕਦੇ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਜੇ ਤੁਹਾਡੇ ਮੁੱਖ ਮੰਤਰੀ ਦੀਆਂ ਲੱਤਾਂ 'ਚ ਜਾਨ ਹੋਵੇ, ਜੇ ਤੁਹਾਡੇ ਮੁੱਖ ਮੰਤਰੀ 'ਚ ਦਮ ਹੋਵੇ, ਸੈਂਟਰ ਪੰਜਾਬ ਵੱਲ ਜ਼ੁਲਮ ਤਾਂ ਕੀ, ਉਹ ਦੇਖੂਗਾ ਵੀ ਨਹੀਂ। ਢਾਡੀ ਸੋਹਣ ਸਿੰਘ ਸ਼ੀਤਲ ਜੀ ਨੇ ਬੜਾ ਸੋਹਣਾ ਲਿਖਿਆ ਸੀ। ਉਹਨਾਂ ਨੇ ਕਿਹਾ ਸੀ ਕਿ ਜਿਹੜੇ ਅਸੀਂ ਆਹ ਲੋਕ ਜਿਹੜੇ ਅੱਜ ਸਾਡੇ ਤੇ ਜ਼ੁਲਮ ਕਰ ਰਹੇ ਆ, ਇੱਕ ਸਮਾਂ ਹੁੰਦਾ ਸੀ ਇਹ ਸਾਡੇ ਕੰਨੀ ਝਾਕਦੇ ਵੀ ਨਹੀਂ ਸੀ। ਮੈਂ ਐਗਜ਼ਾਮਪਲ ਇੱਕ ਲਾਸਟ ਦੇਣੀ ਚਾਹੁੰਦਾ। ਮਮਤਾ ਬੈਨਰਜੀ ਬੈਠੀ ਆ ਬੰਗਾਲ 'ਚ, ਉਹ ਮੋਦੀ ਦੀ ਅੱਖ 'ਚ ਅੱਖ ਪਾ ਕੇ ਕਹਿੰਦੀ ਆ, "ਏ ਮੋਦੀ, ਤੂੰ ਮੇਰੀ ਸਟੇਟ ਕੰਨੀ ਝਾਕੀਂ ਸਹੀ, ਤੇਰਾ ਤਖਤਾ ਪਲਟ ਕਰ ਦੂੰਗੀ।" ਸਟੈਲਨ ਬੈਠਾ ਸਾਊਥ 'ਚ, ਤੇ ਅਸੀਂ ਜਿੰਨੇ ਮੁੱਖ ਮੰਤਰੀ ਬਣਾਏ, ਪੰਜਾਬ ਦਾ ਸਭ ਤੋਂ ਜਿਹੜੀ ਸ਼ਰਮ ਵਾਲੀ ਗੱਲ ਹੈ, ਚਾਹੇ ਬੇਅੰਤ ਸਿੰਘ ਤੋਂ ਲੈ ਕੇ ਵਪਾਰੀ ਬਣਾਤੇ, ਅਸੀਂ ਰਾਜਾ ਬਣਾਤਾ, ਅਸੀਂ ਭੰਡ ਬਣਾਤਾ, ਇਹ ਜਾ ਕੇ ਸਾਰੇ ਸੈਂਟਰ ਦੇ ਮੂਹਰੇ ਕੋਡੇ ਹੋ ਜਾਂਦੇ ਆ। ਕੋਡਾ ਸ਼ਬਦ ਮੈਂ ਇਸਤੇਮਾਲ ਕਰਦਾ ਸਹੀ ਨਹੀਂ ਲੱਗਦਾ, ਇਹ ਜਾ ਕੇ ਵਿਛ ਜਾਂਦੇ ਆ। ਸੋ ਆਓ ਆਪਾਂ ਸਾਰੇ ਇਕੱਠੇ ਹੋ ਕੇ ਇੱਕ ਐਸੇ ਸ਼ਖਸੀਅਤ ਨੂੰ, ਇੱਕ ਐਸੇ ਇਨਸਾਨ ਨੂੰ ਆਪਾਂ ਪੰਜਾਬ ਦੀ ਸੱਤਾ ਦੇ ਵਿੱਚ ਲੈ ਕੇ ਆਈਏ, ਜਿਹੜਾ ਹਕੂਮਤ ਦੀ ਅੱਖ 'ਚ ਅੱਖ ਪਾ ਕੇ ਗੱਲ ਕਰ ਸਕੇ, ਜਿਹੜਾ ਇਹਨਾਂ ਲੋਕਾਂ ਦੇ ਮੂਹਰੇ ਕੋਡਾ ਨਾ ਹੋਵੇ। ਆ ਜਿਹੜੇ ਲੱਭੜੇ ਫਬੜੇ ਫਿਰਦੇ ਆ, ਇਹ ਲੱਭੇ ਨਹੀਂ ਤੇ ਹੋਣੇ, ਇਹਨਾਂ ਨੇ ਤਾਂ ਚੂਹਿਆਂ ਵਾਂਗੂ ਖੱਡਾਂ 'ਚ ਵੜ ਜਾਣਾ। ਤੁਸੀਂ ਭਾਵੇਂ ਦੀ ਪਾਣੀ ਪਾਓਗੇ, ਇਹਨਾਂ ਨੇ ਫੇਰ ਨਹੀਂ ਨਿਕਲਣਾ। ਇੱਕ ਆਖਰੀ ਸ਼ੇਰ ਕਹਿ ਕੇ ਦੋ ਜੈਕਾਰੇ ਲਾ ਕੇ ਆਪਦੀ ਜਗ੍ਹਾ ਲਊਂਗਾ। ਕਿਸੇ ਨੇ ਬੜਾ ਖੂਬ ਲਿਖਿਆ ਹੈ ਕਿ रात नहीं सुपने बदलते हैं, रात नहीं सुपने बदलते हैं, मंजिल नहीं नजरिए बदलते हैं। ਜਜ਼ਬਾ ਰੱਖੋ ਹਰ ਪਲ ਜਿੱਤਣ ਦਾ, ਕਿਉਂਕਿ ਕਿਸਮਤ ਬਦਲੇ ਨਾ ਬਦਲੇ, ਹਿੱਕ ਦੇ ਜ਼ੋਰ ਦੇ ਨਾਲ ਜਿਹੜੇ ਆ ਵਕਤ ਜ਼ਰੂਰ ਬਦਲੇ ਜਾਂਦੇ ਆ। ਅੱਜ ਆਪਾਂ ਆਪਦੀ ਹਿੱਕ ਦੇ ਜ਼ੋਰ ਦੇ ਨਾਲ ਇਸ ਨੌਜਵਾਨ ਨੂੰ ਇਨਸਾਫ ਦਿਵਾਉਣਾ।